ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਦੇ ਹਾਂ ਜੀ ਕਿਹੜੇ ਕਿਹੜੇ Hybrid ਬੀਜ ਆ ਝੋਨੇ ਦੇ ਜਿਹੜੇ ਕਾਫੀ ਮਾਤਰਾ ਦੇ ਵਿੱਚ ਆਪਣੇ ਲੱਗਦੇ ਆ ਪੰਜਾਬ ਦੇ ਵਿੱਚ, ਤੇ ਉਹਦੇ ਤੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਿਸਾਨ ਵੀਰ ਡਰੇ ਪਏ ਆ ਵੀ Hybrid ਲਾਈਏ ਜਾਂ ਨਾ ਲਾਈਏ। ਠੀਕ ਹੈ ਜੀ। ਤੇ ਸਰਕਾਰ ਕਿਹੜੇ Hybrid ਝੋਨੇ ਤੇ ਨਿਗਾਹ ਸਰਕਾਰ ਦੀ, ਸਭ ਤੋਂ ਜ਼ਿਆਦਾ ਨਿਗਾਹ ਜੀ ਪੂਸਾ ਇੱਕ ਸੌ ਚੁਤਾਲੀ ਦੀ। ਦੇਖੋ ਜੀ, ਪੂਸਾ ਇੱਕ ਸੌ ਚੁਤਾਲੀ ਦਿਨ ਜ਼ਿਆਦਾ ਲੈਂਦਾ, ਇਸ ਕਰਕੇ ਸਰਕਾਰ ਦੀ ਨਿਗਾਹ ਵਾ। ਪਰ ਕਿਸਾਨ ਵੀ ਸਰਕਾਰਾਂ ਨੂੰ ਵੀ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਕਈ ਜ਼ਮੀਨਾਂ ਜਾਂ ਉੱਥੇ ਕਈ ਏਰੀਏ ਦੇ ਵਿੱਚ ਖਾਰੇ ਪਾਣੀ ਆ, ਉੱਥੇ ਸਿਰਫ ਤੇ ਸਿਰਫ Hybrid ਝੋਨੇ ਹੀ ਲੱਗਦੇ ਆ। ਉਹ ਸਰਕਾਰਾਂ ਨੂੰ ਧਿਆਨ ਰੱਖਣਾ ਜ਼ਰੂਰੀ ਗੱਲ, ਕਿਉਂਕਿ ਜਾਂ ਤੇ ਪੀ ਆਰ ਵੈਰਾਈਟੀਆਂ, ਪਰਮਲ ਵੈਰਾਈਟੀਆਂ ਉਹਨਾਂ ਝਾੜ ਦੇਣ ਤੇ ਕਿਸਾਨ ਵੀਰ ਉਹ ਲਾ ਸਕਣ, ਕਿਉਂਕਿ ਉਹ ਕਣਕ ਦੇ ਵਿੱਚੋਂ ਵੀ ਕੁਛ ਨਹੀਂ ਖੱਟਦੇ। ਉਹਨਾਂ ਦਾ ਮੇਨ ਜਿਹੜੇ ਧੰਦਾ ਵਾ ਉਹ ਆ Hybrid ਝੋਨਾ, ਜਿਹਦੇ ਤੋਂ ਉਹ ਚਾਰ ਪੈਸੇ ਕਮਾਉਂਦੇ ਆ। ਠੀਕ ਹੈ ਜੀ। ਤੇ ਲੱਖਾਂ ਦੀ ਗਿਣਤੀ ਦੇ ਵਿੱਚ Hybrid ਪੰਜਾਬ ਦੇ ਵਿੱਚ ਲੱਗ ਰਿਹਾ ਵਾ, ਲੱਖਾਂ ਦੀ ਗਿਣਤੀ ਦੇ ਵਿੱਚ। ਤੇ ਇਸ ਕਰਕੇ ਇਹ ਤੇ ਹੈਗਾ ਨਹੀਂ ਵੀ ਲੱਖਾਂ ਦੀ ਗਿਣਤੀ ਦੇ ਵਿੱਚ Hybrid ਝੋਨਾ ਲੱਗ ਰਿਹਾ ਤੇ ਉਹ ਇੱਕਦਮ ਡਾਊਨ ਆ ਜੇ ਜਾਂ ਜ਼ੀਰੋ ਹੋ ਜੇ, ਉਹ ਪੋਸੀਬਲ ਨਹੀਂ ਹੈਗੀ। ਚੱਕੇ ਜਾਣਗੇ ਝੋਨੇ ਜਿਹੜੇ ਜਿਹੜੇ ਏਰੀਏ ਦੇ ਵਿੱਚ ਸ਼ੈਲਰ ਵੀ ਚੱਕਦੇ, ਚਾਹੇ ਤੁਸੀਂ Supreme ਲਾ ਲਓ, Supreme ਦੇ ਬੀਜ ਲਾ ਲਓ, ਚਾਹੇ ਤੁਸੀਂ Sava ਦੇ ਲਾ ਲਓ। ਠੀਕ ਹੈ ਜੀ। Hybrid ਜਿੰਨੇ ਵੀ ਆ ਪਝੱਤਰ ਜ਼ੀਰੋ ਇੱਕ, ਤਿਹੱਤਰ ਜ਼ੀਰੋ ਇੱਕ, ਚਾਹੇ ਤੁਸੀਂ ਪੂਸਾ ਚੁਤਾਲੀ ਲਾ ਲਓ, ਉਹ ਚੱਕਦੇ ਆ ਆਰਾਮ ਨਾਲ। ਤੇ ਕਈ ਜਗ੍ਹਾ ਤੇ ਨਹੀਂ ਚੱਕਦੇ, ਇਹ ਪ੍ਰੋਬਲਮ ਵੀ ਹੈਗੀ ਆ, ਬਟ ਆਪਦੇ ਏਰੀਏ ਦੇ ਹਿਸਾਬ ਨਾਲ ਤੁਸੀਂ ਲਾ ਸਕਦੇ ਜੇ, ਇਸ ਤੋਂ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ ਇੰਨੀ। ਤੁਸੀਂ ਆਪਣੇ ਆੜ੍ਹਤੀਆਂ ਨਾਲ ਗੱਲ ਕਰੋ ਜਿਨ੍ਹਾਂ ਨੂੰ ਤੁਸੀਂ ਜਿਣਸ ਦੇਣੀ ਸਾਰੀ ਆਪਣੀ। ਠੀਕ ਹੈ ਜੀ। ਤੇ ਫਿਰ ਜਿਹੜੇ ਸ਼ੈਲਰਾਂ ਨਾਲ ਗੱਲ ਕੀਤੀ ਜਾਵੇ, ਉਸੇ ਹਿਸਾਬ ਨਾਲ ਆਪਣਾ ਝੋਨਾ ਤੁਸੀਂ ਲਾ ਸਕਦੇ ਜੋ। ਇਸ ਚੀਜ਼ ਤੋਂ ਨਾ ਘਬਰੋ ਵੀ ਚੱਕਿਆ ਨਾ ਜਾਊ, ਚੱਕਿਆ ਸਾਰਾ ਕੁਝ ਜਾਂਦਾ ਜੀ। ਤੇ ਜੇ ਰਹੀ ਗੱਲ ਕਾਟ ਦੀ ਵੀ ਕਾਟ ਲੱਗਣੀ ਆ, ਤੇ ਕਾਟ ਪਰਮਲ ਵੈਰਾਈਟੀਆਂ ਦੇ ਵੀ ਪਿਛਲੇ ਸਾਲ ਲੱਗੀ ਆ, ਜਾਂ ਸਰਕਾਰ ਇਹਨਾਂ ਗੱਲਾਂ ਤੇ ਵੀ ਧਿਆਨ ਦੇਵੇ। ਪਿਛਲੇ ਸਾਲ ਇੱਕ ਸੌ ਛੱਬੀ ਤੇ ਵੀ ਲੱਗੀ, ਇੱਕ ਸੌ ਇਕੱਤੀ ਤੇ ਵੀ ਕਾਟ ਲੱਗੀ ਆ ਜੀ। ਜੇ ਹਾਈਬ੍ਰਿਡਾਂ ਦੇ ਲੱਗੀ ਆ ਤੇ ਇਹਨਾਂ ਵੈਰਾਈਟੀਆਂ ਦੇ ਵੀ ਕਾਟ ਲੱਗੀ ਆ। ਤੇ ਜਾਂ ਇਹਨਾਂ ਚੀਜ਼ਾਂ ਦੇ ਸਰਕਾਰ ਧਿਆਨ ਦੇਵੇ, ਤੇ ਜਿਹੜੇ ਕਿਸਾਨ ਵੀਰ ਦੇ ਪਾਣੀ ਖਾਰੇ ਆ ਉੱਥੇ Hybrid ਹੀ ਹੁੰਦੇ, ਉਹਨਾਂ ਲਈ ਜਾਂ ਕੋਈ ਕਿਸਮ ਕੱਢੀ ਜਾਵੇ ਇਹੋ ਜਿਹੀ ਵੀ ਜਿੱਥੇ Hybrid ਜਿੰਨਾ ਝਾੜ ਦੇ ਦਿੱਤਾ ਜਾਵੇ। ਪੂਸਾ ਚੁਤਾਲੀ ਦੇ ਕਿਸਾਨ ਵੀਰੋ ਸਰਕਾਰ ਦਾ ਇਸ ਕਰਕੇ ਧਿਆਨ ਆ, ਕਿਉਂਕਿ ਉਹ ਲੰਮੇ ਦਿਨਾਂ ਦੀ ਵੈਰਾਈਟੀ ਆ, ਉਹ ਪਾਣੀ ਬਹੁਤ ਜ਼ਿਆਦਾ ਖਪਤ ਹੁੰਦਾ ਉਹਦੇ 'ਚ। ਜਿੱਦਾਂ Sava ਦੀਆਂ ਕੁਛ Hybrid ਵੈਰਾਈਟੀਆਂ ਆਉਂਦੀਆਂ, ਉਹ ਥੋੜ੍ਹੇ ਦਿਨਾਂ ਦੀਆਂ ਵੈਰਾਈਟੀਆਂ, ਉੱਥੇ ਪਾਣੀ ਇੰਨਾ ਖਪਤ ਨਹੀਂ ਹੁੰਦਾ। ਸਬਜ਼ੀ ਵਾਲੀ ਬੈਲਟ 'ਚ ਲੱਗਦੀ ਆ Sava ਵਾਲੀਆਂ ਵੈਰਾਈਟੀਆਂ।
ਇਸ ਕਰਕੇ ਘਬਰਾਉਣ ਦੀ ਲੋੜ ਨਹੀਂ ਹੈਗੀ। ਤੁਸੀਂ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਝੋਨਾ ਮੰਨਦੀਆਂ ਵਾ ਜਾਂ ਉਹ ਪਾਣੀ ਮੰਨਦੇ, ਉਹ ਲਾਓ। ਤੁਸੀਂ ਆਪਣੇ ਆੜ੍ਹਤੀਆਂ ਨਾਲ ਗੱਲ ਕਰ ਲਓ ਸਾਂਝੀ, ਆਪਣੇ ਸ਼ੈਲਰਾਂ ਵਾਲਿਆਂ ਨਾਲ ਗੱਲ ਕਰ ਲਓ, ਜਿਨ੍ਹਾਂ ਨੂੰ ਤੁਹਾਡੇ ਆੜ੍ਹਤੀਏ ਮਾਲ ਚੁਕਾਉਂਦੇ ਆ, ਉਹਨਾਂ ਨਾਲ ਗੱਲ ਕਰੋ। ਉਸ ਹਿਸਾਬ ਨਾਲ ਆਪਣਾ ਤੁਸੀਂ ਝੋਨਾ ਤਿਆਰ ਕਰੋ, ਘਬਰਾਉਣ ਦੀ ਲੋੜ ਨਹੀਂ ਹੈਗੀ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।